ਜਿਹੜੀ ਕੱਲ ਪਰਸੋਂ ਦੀ ਫਾਈਲਾਂ ਪਈਆਂ ਨੇ, ਉਹ ਨਹੀਂ ਅਜੇ ਤੱਕ
ਕੋਈ ਧੱਕੇ ਮਾਰ ਕੇ ਸਾਡੇ ਕੁੱਟ ਕੁੱਟ ਕੇ ਉਹ ਕਹਿੰਦੇ ਰਾਹ ਬਾਹਰ ਨਿਕਲ ਜਾਂਦੇ, ਰਾਹ ਆ ਗਏ, ਮੈਂ ਰਾਹ ਨਹੀਂ ਗਏ ਅਸੀਂ।
ਜੇ ਅੰਦਰ ਕਰਿੰਦੇ ਪਏ ਨਹੀਂ।
ਉਹ ਅੰਦਰ ਨਹੀਂ, ਸਾਨੂੰ ਕੁੱਟ ਕੁੱਟ ਕੇ ਬਾਹਰ ਕੱਢੀ ਜਾਂਦੇ ਨੇ। ਅੰਦਰ ਹੀ ਅੰਦਰ ਬੈਠੇ ਨੇ ਜੀ। ਸਾਡੀਆਂ ਫਾਈਲਾਂ ਵੀ ਜਾਇਰ ਕਰਕੇ ਝਾੜੂ ਵੱਲੋਂ।
ਸ਼ੇਰ ਸਿੰਘ ਘੁਬਾਇਆ ਮੌਜੂਦਾ ਹਾਲ ਸਥਿਤੀ ਦੇ ਦੌਰਾਨ ਦੇਖ ਸਕਦੇ ਹੋ, ਬੀਡੀਓ ਦਫ਼ਤਰ ਦਾ ਗੇਟ ਬੰਦ ਨਜ਼ਰ ਆ ਰਿਹਾ ਹੈ, ਤਾਂ ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ। ਲਾਈਵ ਤਸਵੀਰਾਂ ਦੇ ਵਿੱਚ ਸਿੱਧੀਆਂ ਬੀਡੀਪੀਓ ਦਫ਼ਤਰ ਤੋਂ ਦੇਖ ਸਕਦੇ ਹੋ, ਬਿਲਕੁਲ ਮੌਜੂਦਾ ਐਮਪੀ ਸ਼ੇਰ ਸਿੰਘ ਘੁਬਾਇਆ ਪਹੁੰਚੇ ਨੇ, ਬਟ ਹਜੇ ਤੱਕ ਗੇਟ ਨਹੀਂ ਖੋਲ੍ਹਿਆ ਜਾ ਰਿਹਾ, ਦੇਖ ਸਕਦੇ ਹੋ।
ਲੱਗਦਾ ਜੀ ਗੇਟ ਖੁੱਲੂਗਾ?
ਗੇਟ ਖੁੱਲ ਗਿਆ ਜੀ। ਅੰਦਰੇ ਕੱਢੋ ਸਾਰੇ ਬੰਦੇ ਕੱਢੋ ਜਿੰਨੇ।
ਐਮਪੀ ਸਾਹਿਬ, ਲੱਗਦਾ ਜੀ ਗੇਟ ਖੁੱਲੂਗਾ ਜੀ?
ਇਹ ਖੱਟੀ ਪੱਗ ਦੇ ਬੰਦੇ ਹੈਗੇ ਨੇ ਸਾਰੇ, ਖੱਟੀ ਪੱਗ ਵਾਲੇ ਨੇ।
ਤਸਵੀਰਾਂ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਤੋਂ ਵਾਇਰਲ ਹੋ ਰਹੀਆਂ ਨੇ, ਜਿੱਥੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਸਟਾਫ ਰੂਮ ਦੇ ਵਿੱਚ ਦਾਖਲ ਹੋਣ ਦੇ ਲਈ ਕਾਫੀ ਸਮਾਂ ਇੰਤਜ਼ਾਰ ਕਰਨਾ ਪਿਆ। ਦੱਸ ਦਈਏ ਕਿ ਸਟਾਫ ਰੂਮ ਦਾ ਕਮਰਾ ਨਹੀਂ ਖੋਲ੍ਹਿਆ ਗਿਆ, ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਕਈ ਸਮਾਂ ਗੇਟ ਦੇ ਬਾਹਰ ਹੀ ਖੜੇ ਰਹੇ।
ਬੀਡੀਓ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਵਿਸ਼ਵਾਸ ਉਹਨਾਂ ਦੇ ਵੱਲੋਂ ਦਵਾਇਆ ਗਿਆ ਕਿ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ, ਸਹੀ ਜਿਹੜਾ ਕੰਮਕਾਜ ਚੱਲ ਰਿਹਾ ਹੈ, ਕੀ ਵਿਸ਼ਵਾਸ?
ਨਹੀਂ, ਦੇਖੋ, ਨਾਮਜ਼ਦਗੀ ਪੱਤਰ ਜੇ ਇਹਨਾਂ ਨੂੰ ਸਹੀ ਪ੍ਰੋਪਰ ਤਰੀਕੇ ਨਾਲ ਮਿਲਦੇ ਤਾਂ ਇੰਨਾ ਰੌਲਾ ਹੀ ਨਹੀਂ ਸੀਗਾ। ਨੋਮੀਨੇਸ਼ਨ ਫੇਲ ਹੋ ਜਾਂਦੇ, ਕੋਈ ਮਤਲਬ ਨਹੀਂ। ਹੁਣ ਇੱਥੇ ਜਿਹੜੀ ਜ਼ਿਆਦਾਤਰ ਹੈ, ਉਹ ਸਰਕਾਰ ਪੱਖ ਤੋਂ ਜਿਹੜੇ ਹੈ, ਉਹ ਆਪਦੀ ਸਿਫਾਰਿਸ਼ ਨਾਲ ਅੰਦਰ ਵੜ ਕੇ ਆਪਦਾ ਕਰਾ ਜਾਂਦੇ। ਜਿਹੜੇ ਵਿਚਾਰੇ ਗਰੀਬ ਬੈਠੇ ਹੈ, ਉਹ ਦੋ ਦੋ ਤਿੰਨ ਤਿੰਨ ਦਿਨ ਦੇ ਇੱਥੇ ਬੈਠੇ ਹੋਏ।
ਘੁਬਾਇਆ ਸਾਹਿਬ, ਅੱਗੇ ਲਾਈਵ ਚੱਲ ਰਿਹਾ ਸੀ ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਅੰਦਰ ਜਾ ਕੇ ਮੁਲਾਜ਼ਮਾਂ ਨੇ ਵੀ ਕਿਹਾ ਕਿ ਬਾਹਰ ਘੁਬਾਇਆ ਸਾਹਿਬ ਆਏ ਨੇ, ਐਮਪੀ ਸਾਹਿਬ ਆਏ ਨੇ, ਪਰ ਕੁਝ ਸਮਾਂ ਬਾਅਦ ਉਹਨਾਂ ਦੇ ਵੱਲੋਂ ਗੇਟ ਖੋਲ੍ਹਿਆ ਗਿਆ।
ਉਹ ਗੇਟ ਉਹਨਾਂ ਦੇ ਆਦਮੀ ਅੰਦਰ ਬੈਠੇ ਹੋਣਗੇ ਨਾ, ਉਹਨਾਂ ਨੇ ਪਾਸੇ ਕਰਨੇ ਸੀਗੇ। ਇਹ ਸਾਡੇ ਤੇ ਵਾਲਾ ਸਾਰੇ ਪਤਾ।
ਐਮਪੀ ਸਾਹਿਬ, ਅੰਦਰ ਕੀ ਹੁਣ ਹਦਾਇਤ ਕਰਕੇ ਆਏ ਜੀ ਉਹਨਾਂ ਨੂੰ?
ਤੇ ਉਹਨਾਂ ਨਾਲ ਉਹ ਕਹਿੰਦੇ ਜੀ ਅਸੀਂ ਜਿੰਨੀਆਂ ਸਾਡੇ ਕੋਲ ਫਾਈਲਾਂ ਅਸੀਂ ਆਈਆਂ, ਸਾਰੀਆਂ ਅੱਜ ਕੱਢ ਕੇ ਜਾਵਾਂਗੇ। ਵਾਰੀ ਉਹ ਸਾਈਨ ਕਰਾ ਦੇਣੇ, ਕਰਾ ਦੇਣੇ।
ਹੋਣਗੇ ਤਾਂ ਤਾਂ ਹੀ ਹੋਣਗੇ। ਸਰ, ਐਸਡੀਐਮ ਸਾਹਿਬ ਨਾਲ ਗੱਲ ਕਰੋ ਜੀ, ਪਹਿਲਾਂ ਵੀ ਉੱਧਰ ਤਿੰਨ ਵਜੇ ਤੱਕ ਜਮ੍ਹਾਂ ਹੁੰਦੀਆਂ ਸਰ।
ਕਿੱਥੇ? ਉੱਥੇ ਤਿੰਨ ਵਜੇ ਤੱਕ ਜੀ ਬੰਦ ਕਰਤਾ।
ਬੰਦ ਕਰਤਾ ਜੀ, ਉੱਧਰ ਹੀ ਬੰਦ ਕਰਤਾ।
ਉਹ ਤਿੰਨ ਵਜੇ ਦਾ ਟਾਈਮ।
ਫਾਈਲਾਂ ਇੱਥੇ ਤਾਂ ਜਮਾਂ ਨਹੀਂ ਪਹੁੰਚੀ।
ਉੱਥੇ
ਬੰਦ ਕਰਤਾ।
YouTube ਵਾਲੇ ਅੱਗੇ ਦੋ ਵਾਰੀ ਪਹਿਲਾਂ।
ਸਰਟੀਫਿਕੇਟ ਦੇ ਰਹੇ ਨਾ ਐਨਓਸੀ ਦੇ ਰਹੇ ਆ। ਆ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਕੱਠ ਹੈ।
ਐਮਪੀ ਸਾਹਿਬ ਅੰਦਰ ਹੋ ਕੇ ਆਏ ਨੇ, ਇਹਨਾਂ ਦੇ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ ਨੇ?
ਦੋ ਹਜ਼ਾਰ ਤਿੰਨ ਚ ਕਿ ਚਾਰ ਚ ਕਿੰਨਾ ਹਾਲਾਤ ਹੋਏ ਸੀ, ਉਹ ਅੱਜ ਇਹਨਾਂ ਇਲੈਕਸ਼ਨਾਂ 'ਚ ਹੀ ਉਸ ਤੋਂ ਬਾਅਦ ਉਹ ਸਾਫ਼ ਹੋਏ ਨੇ। ਇਵੇਂ ਜਿਹੜੇ ਹੋਣ ਵਾਲੇ ਆ, ਇਹ ਵੀ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਉਹ ਵੀ ਸਾਫ਼ ਹੋਣਗੇ।
ਪਬਲਿਕ ਦਾ ਕਹਿਣਾ ਹੈ ਜੀ, ਜਿਹੜੇ ਇਹਨਾਂ ਦੇ ਚਹੇਤੇ ਨੇ ਐਮਐਲਏ ਸਾਹਿਬ ਦੇ, ਉਹ ਆਪਦੀਆਂ ਫਾਈਲਾਂ ਅੰਦਰੋਂ ਗੇਟਮੈਂਟ ਕਰਕੇ ਤੇ ਬਾਹਰ ਨਾਲ ਦੀ ਨਾਲ ਲੈ ਜਾਂਦੇ ਆ।
ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੇ ਰੇਟ ਮੁੱਕ ਗਏ ਨੇ, ਜਿਹੜਾ ਰੇਟ ਸਹੀ ਦੇ ਰਿਹਾ ਹੈ, ਉਹਨਾਂ ਦੀ ਫਾਈਲ ਅੰਦਰ ਜਾ ਰਹੀ ਹੈ, ਉਹਨਾਂ ਦੇ ਕੰਮ ਹੋ ਰਹੇ। ਜਿਹੜੇ ਬੰਦਿਆਂ ਨੇ ਇਹ ਕੁਝ ਕੀਤਾ ਹੈ, ਰਾਣਾ ਸੋਢੀ ਜੀ ਨੇ ਜਲਾਲਾਬਾਦ ਗੁਰੂ ਸਾਹਿਬ ਇਹੋ ਕੰਮ ਕੀਤਾ ਸੀ ਤੇ ਬਾਰਾਂ ਹਜ਼ਾਰ ਵੋਟ ਰਹਿ ਗਈ। ਸਾਡੇ ਜਲਾਲਾਬਾਦ ਦੇ ਵਿੱਚ ਵੀ ਪਿਛਲੇ ਸਮੇਂ ਕੁਝ ਹੋਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹ ਅੱਜ ਕਿੱਥੇ ਹੈ? ਇਸ ਇੱਥੋਂ ਦੇ ਐਮਐਲਏ ਦਾ ਵੀ ਆਖਰੀ ਹੈ। ਇਹ ਜਿਹੜਾ ਇਲੈਕਸ਼ਨ ਹੈ ਨਾ ਪੰਚਾਇਤੀ, ਇਹ ਜਾਂਦੀ ਵਾਰ ਇਹ ਖੱਫਣ ਦਾ ਹੋ ਗਿਆ ਕਿੱਲ ਹੈ, ਇਹ ਠੁੱਕ ਰਿਹਾ। ਇਹ ਜਨਤਾ ਜਿਹੜੀ ਸਾਡੀ ਜਾਣਦੀ ਹੈ, ਇਹ ਸਾਫ਼ ਕਰ ਦੇਣਗੇ ਇਹ ਤੋਂ ਬਾਅਦ। ਅੱਗੇ ਵੀ ਕੀਤਾ ਹੈ ਜਿਹਨੇ ਅੱਗੇ ਇੱਥੇ ਕੀਤਾ ਸੀ ਜਲਾਲਾਬਾਦ।
ਆਉਣ ਵਾਲੇ ਸਮੇਂ 'ਚ ਕਿਹੜੀ ਪਾਰਟੀ ਦਾ ਮੁਕਾਬਲਾ ਮੰਨਦੇ ਆ ਇੱਕ ਦੂਜੇ ਨਾਲ?
ਕਿਸੇ ਦਾ ਨਹੀਂ ਹੋਣਾ, ਜਿਵੇਂ ਆ ਦੱਸੀ ਜਾਂਦੇ ਆ, ਕੱਲੀ ਕਾਂਗਰਸ ਰਹੇਗੀ, ਬਾਕੀ ਤਾਂ ਪਿੰਡਾਂ 'ਚ ਨਹੀਂ ਵੜਨਾ।
ਧੰਨਵਾਦ ਜੀ।